ਲੱਗੀ ਜੇ ਤੇਰੇ ਕਾਲਜੇ 'ਚ ਹਾਲੇ ਛੁਰੀ ਨਹੀਂ, ਲੱਗੀ ਜੇ ਤੇਰੇ ਕਾਲਜੇ 'ਚ ਹਾਲੇ ਛੁਰੀ ਨਹੀਂ, ਇਹ ਨਾ ਸਮਝ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ, ਇਹ ਨਾ ਸਮਝ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਦੋਸਤੋ, ਉਦੋਂ ਕਿ ਜਦੋਂ ਪੂਰੇ ਦੇਸ਼ ਵਿੱਚ ਮਰਦ ਕਮਿਸ਼ਨ ਦੀ ਮੰਗ ਜ਼ੋਰ ਫੜ ਰਹੀ ਹੈ, ਉਦੋਂ ਜਦੋਂ ਕਿ ਪੂਰੇ ਦੇਸ਼ ਵਿੱਚ ਬੇਟਾ ਬਚਾਓ ਦੇਸ਼ ਬਚਾਓ ਦਾ ਨਾਰਾ ਆਪਣੀ ਬੁਲੰਦੀ ਨੂੰ ਛੂਹ ਰਿਹਾ ਹੈ, ਉਦੋਂ ਕਿ ਜਦੋਂ ਦੇਸ਼ ਵਿੱਚ ਬਹੁਤ ਸਾਰੇ ਨੌਜਵਾਨ ਮੁੰਡਿਆਂ ਨੂੰ ਤੰਗ ਕੀਤਾ ਜਾ ਰਿਹਾ ਹੈ, ਬੇਗੁਨਾਹ ਫਸ ਰਹੇ ਨੇ ਝੂਠੇ ਕੇਸਾਂ ਦੇ ਵਿੱਚ, ਤੇ ਮੈਂ ਇਹ ਮਹਿਸੂਸ ਕਰਦਾ ਕਿ ਪੂਰੇ ਪੰਜਾਬ ਦੇ ਨੌਜਵਾਨ ਵਰਗ ਨੂੰ ਅੱਗੇ ਆਉਣਾ ਚਾਹੀਦਾ ਹੈ ਇਹੋ ਜਿਹੀਆਂ ਬੇਗੁਨਾਹਾਂ ਦੇ ਨਾਲ ਹੁੰਦੀਆਂ ਬੇਇਨਸਾਫੀਆਂ ਦੇ ਵਿਰੋਧ ਦੇ ਵਿੱਚ, ਕਿਉਂਕਿ ਕਦ ਤੱਕ ਆਪਾਂ ਆਪਣੇ ਘਰਾਂ 'ਚ ਬੈਠੇ ਰਵਾਂਗੇ? ਕਦ ਤੱਕ ਸਾਡੀਆਂ ਇੱਜ਼ਤਾਂ ਤੇ ਇਦਾਂ ਹੀ ਵਾਰ ਹੁੰਦਾ ਰਹੇਗਾ ਔਰ ਕਦ ਤੱਕ ਸਾਡੇ ਮਾਂ-ਬਾਪ ਇਦਾਂ ਹੀ ਦੁੱਖਾਂ ਦੀ ਚੱਕੀ ਵਿੱਚ ਪਿਸਦੇ ਰਹਿਣਗੇ? ਇਸ ਦੇ ਵਿਰੋਧ ਵਿੱਚ ਬਹੁਤ ਵੱਡੇ ਜਿਹੜੀ ਕੋਸ਼ਿਸ਼ ਹੈ, ਉਹ ਪੂਰੇ ਪੰਜਾਬ ਤੋਂ ਹੋਏਗੀ।